ਸਤਿਕਾਰਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵੀਚਾਰ ਦੇ 18ਵੇਂ ਐਪੀਸੋਡ ਵਿੱਚ ਅੱਜ ਆਪਾਂ ਜਪੁ ਜੀ ਸਾਹਿਬ ਜੀ ਦੀ ਪਾਵਨ ਬਾਣੀ ਵਿੱਚੋਂ 18ਵੀਂ ਪਉੜੀ ਦੀ ਸੰਖੇਪ ਵਿਚਾਰ ਕਰਨ ਦਾ ਯਤਨ ਕਰਨਾ ਹੈ। ਪਹਿਲੇ ਆਪ ਜੀ ਪਾਠ ਸਰਵਣ ਕਰੋ, ਫਿਰ ਵਿਚਾਰ ਵਿੱਚ ਜੁੜਦੇ ਹਾਂ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ, ਅਸੰਖ ਅਮਰ ਘਰ ਜਾਹਿ ਜੋਰ। ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਘਰ ਜਾਹੇ। ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਛ ਮਲ ਭਖ ਖਾਹੇ। ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੈ ਵਿਚਾਰ। ਵਾਰਿਆ ਨ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪਿਛਲੀ ਪੌੜੀ ਵਿੱਚ ਆਪਾਂ ਵਿਚਾਰ ਕੀਤੀ ਸੀ ਕਿ ਅਨੇਕਾਂ ਨੇ ਉਹ ਲੋਕ ਜੋ ਜਪ ਕਰ ਰਹੇ ਨੇ, ਤਪ ਕਰ ਰਹੇ ਨੇ, ਜੋਗ ਕਮਾ ਰਹੇ ਨੇ, ਕੋਈ ਧਰਮ ਪੁਸਤਕਾਂ ਦਾ ਪਠਨ ਪਾਠਨ ਅਧਿਐਨ ਕਰ ਰਿਹਾ ਹੈ, ਕੰਮ ਸਾਰੇ ਹੀ ਚੰਗੇ ਨੇ, ਪਰ ਨਿਰੰਕਾਰ ਦੇ ਦਰ ਤੇ ਜਿਹੜਾ ਭਾ ਜਾਏ ਪ੍ਰਵਾਨ ਅਸਲ ਰੂਪ ਵਿੱਚ ਉਹੀ ਹੈ। ਤੇ ਉਸ ਦਾ ਜਵਾਬ ਕਿਸੇ ਦੂਜੇ ਪਾਸੋਂ ਪੁੱਛਣ ਦੀ ਜ਼ਰੂਰਤ ਨਹੀਂ ਕਿ ਮੇਰੇ ਇਹ ਕਰਮ ਨਿਰੰਕਾਰ ਨੂੰ ਭਾ ਰਹੇ ਨੇ ਜਾਂ ਨਹੀਂ।
ਆਪਣੇ ਅੰਦਰ ਹੀ ਝਾਤ ਮਾਰ ਲੈਣ ਦੀ ਲੋੜ ਹੈ ਕਿ ਜੋ ਮੈਂ ਕਰ ਰਿਹਾ ਹਾਂ, ਇਸ ਨਾਲ ਮੇਰੇ ਅੰਦਰ ਅਹੰਕਾਰ ਵੱਧ ਰਿਹਾ ਹੈ ਜਾਂ ਰੱਬੀ ਪਿਆਰ ਵੱਧ ਰਿਹਾ ਹੈ, ਨਿਮਰਤਾ ਆ ਰਹੀ ਹੈ ਜਾਂ ਹਉਮੈ ਦੇ ਸਿਖਰ ਉੱਠ ਰਹੇ ਹਨ। ਚਾਹੇ ਕੋਈ ਸੇਵਾ ਕਰਦਾ ਹੈ, ਚਾਹੇ ਕੋਈ ਭਜਨ ਸਿਮਰਨ ਕਰਦਾ ਹੈ, ਜੇ ਐਂਡ ਤੇ ਜਾ ਕੇ ਖਿਆਲ ਇਹ ਹੈ ਕਿ ਮੈਂ ਬਹੁਤ ਕੀਤਾ ਹੈ, ਮੇਰੇ ਵਰਗਾ ਕੌਣ, ਆਪਣੇ ਆਪ ਨੂੰ ਸ੍ਰੇਸ਼ਟ ਸਮਝਣ ਲੱਗ ਪਏ, ਤਾਂ ਮਤਲਬ ਇੱਕ ਹੈ, ਅਹੰਕਾਰ ਹੋਰ ਵੱਧ ਗਿਆ ਹੈ। ਤੇ ਨਿਰੰਕਾਰ ਨੂੰ ਅਹੰਕਾਰ ਹੀ ਭਾਉਂਦਾ ਨਹੀਂ। ਸੇਵਾ ਕਰਦਿਆਂ ਵੀ ਝਗੜੇ ਹੋ ਰਹੇ ਹਨ। ਧਰਮ ਸਥਾਨਾਂ ਤੇ ਦੇਖਦੇ ਹਾਂ ਕਿ ਇਹ ਸੇਵਾ ਮੈਂ ਲੈਣੀ ਹੈ, ਇਹ ਸੇਵਾ ਮੈਂ ਲੈਣੀ ਹੈ। ਭਲਾ ਜੇ ਸੇਵਾ ਕਰਨ ਵਿੱਚ ਵੀ ਝਗੜਾ ਹੈ, ਤਾਂ ਫਿਰ ਝਗੜੇ ਤੋਂ ਰਹਿਤ ਮਨੁੱਖ ਕਿੱਥੇ ਰਹੇਗਾ? ਜੋ ਵੀ ਕਰੋ, ਉਸ ਦਾ ਐਂਡ ਤੇ ਰਿਜ਼ਲਟ ਇਹ ਹੋਣਾ ਚਾਹੀਦਾ ਹੈ ਕਿ ਹੰਕਾਰ ਮਿਟਿਆ ਹੈ। ਧਰਮ ਦੀ ਦੁਨੀਆ ਦਾ ਤਾਂ ਇਹੀ ਅਸੂਲ ਹੈ। ਪਰ ਜਿੱਥੇ ਅਨੇਕ ਲੋਕ ਚੰਗੇ ਕੰਮ ਕਰਨ ਵਾਲੇ ਨੇ, ਇਉਂ ਹੀ ਸੰਸਾਰ ਬਹੁਤ ਵਿਸ਼ਾਲ ਹੈ, ਇਸ ਵਿੱਚ ਅਨੇਕ ਲੋਕ ਉਹ ਨੇ ਜਿਹੜੇ ਬੁਰੇ ਕਰਮ ਵੀ ਕਰ ਰਹੇ ਹਨ, ਜਿਨ੍ਹਾਂ ਨੂੰ ਸਮਾਜ ਵੀ ਮਾਨਤਾ ਨਹੀਂ ਦਿੰਦਾ, ਧਰਮ ਵੀ ਮਾਨਤਾ ਨਹੀਂ ਦਿੰਦਾ। ਇਸ ਪੌੜੀ ਵਿੱਚ ਵਿਸ਼ੇਸ਼ ਤੌਰ ਤੇ ਬੁਰੇ ਕਰਮ ਕਰਨ ਵਾਲੇ ਕੂੜਿਆਰਾਂ ਦਾ ਜ਼ਿਕਰ ਹੈ। ਉਹ ਵੀ ਅਨੇਕ ਨੇ, ਕੋਈ ਇੱਕ ਨਹੀਂ। ਅਸੰਖ ਮੂਰਖ ਅੰਧ ਘੋਰ। ਮੂਰਖ ਹੋਣਾ, ਉਸ ਦੀਆਂ ਵੀ ਕੁਝ ਨਿਸ਼ਾਨੀਆਂ ਹਨ। ਮੂਰਖ ਉਹ ਜੇ ਮੁਗਧ ਹੈ ਅਹੰਕਾਰੇ ਮਰਣਾ। ਸਵਾਲ ਫਿਰ ਉਹੀ ਹੈ ਕਿ ਹੰਕਾਰ ਵਿੱਚ ਗਰਸਿਆ ਹੋਇਆ ਮਨੁੱਖ ਮੂਰਖ ਹੈ। ਸੋ ਮੂਰਖ ਜੋ ਆਪ ਨਾ ਪਛਾਣਈ, ਗੁਰੂ ਨਾ ਧਰੇ ਪਿਆਰ। ਜਿਹਦੇ ਅੰਦਰ ਗੁਰੂ ਉਪਦੇਸ਼ ਦੇ ਕੇ ਜ਼ਿੰਦਗੀ ਸਵਾਰਨ ਵਾਲੇ ਗੁਰੂ ਨਾਲ ਪ੍ਰੇਮ ਨਹੀਂ, ਆਪੇ ਦੀ ਪਹਿਚਾਣ ਨਹੀਂ। ਪਹਿਲੀ ਸ਼ਰਤ ਆਪੇ ਦੀ ਪਹਿਚਾਣ ਹੈ, ਤੇ ਆਪੇ ਦੀ ਪਹਿਚਾਣ ਦਾ ਮਤਲਬ ਇਹੀ ਹੈ ਕਿ ਮੈਂ ਕੌਣ ਹਾਂ, ਕੀ ਹਾਂ, ਕਿਉਂ ਹਾਂ, ਮੇਰੀ ਜ਼ਿੰਦਗੀ ਦਾ ਮਨੋਰਥ ਕੀ ਹੈ, ਕੀ ਮੈਂ ਉਸ ਨੂੰ ਪੂਰਾ ਕਰ ਵੀ ਰਿਹਾ ਹਾਂ ਜਾਂ ਨਹੀਂ।
ਇਸ ਲਈ ਜੋ ਆਪੇ ਨੂੰ ਨਾ ਪਹਿਚਾਣੇ, ਉਹ ਮੂਰਖ ਹੈ। ਬਹੁਤ ਵਿੱਦਿਆ ਪ੍ਰਾਪਤ ਕਰ ਲੈਣ ਨਾਲ ਵੀ ਕੋਈ ਜ਼ਰੂਰੀ ਨਹੀਂ ਕਿ ਉਹ ਮੂਰਖਤਾ ਤੋਂ ਬਾਹਰ ਨਿਕਲ ਆਵੇ। ਮੂਰਖ ਗੁਰਬਾਣੀ ਨੇ ਉਸ ਨੂੰ ਵੀ ਆਖਿਆ ਹੈ ਜਿਸ ਨੇ ਪੜ੍ਹਾਈਆਂ ਲਿਖਾਈਆਂ ਤਾਂ ਖੂਬ ਕੀਤੀਆਂ, ਪਰ ਅੰਦਰ ਲਾਲਚ ਭਰ ਲਿਆ, ਅਹੰਕਾਰ ਭਰ ਲਿਆ। ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ। ਉਹ ਵੀ ਮੂਰਖ ਭੇਡ ਦੇ ਪਿੱਛੇ ਭੇਡ ਦੀ ਤਰ੍ਹਾਂ ਚੱਲ ਪੈਣਾ। ਜਿਸ ਨੇ ਭਰਮ ਵਿੱਚ ਪਾ ਦਿੱਤਾ ਉਸੇ ਤੇ ਅੰਧ ਵਿਸ਼ਵਾਸ ਕਰਕੇ, ਕਿਉਂਕਿ ਉਸਨੇ ਪ੍ਰਪੰਚ ਉਹ ਰਚਿਆ ਹੈ ਜੋ ਤੁਹਾਨੂੰ ਚੰਗਾ ਲੱਗਦਾ ਹੈ। ਇਸਲਾਮ ਨੂੰ ਮੰਨਣ ਵਾਲੇ ਨੇ ਤਾਂ ਕਾਲੇ ਪਹਿਨ ਕੇ ਕੋਈ ਸੂਫੀ ਆ ਗਿਆ ਹੈ ਬਣ ਕੇ, ਜ਼ਰੂਰੀ ਨਹੀਂ ਕਿ ਉਹ ਧਾਰਮਿਕ ਹੋਵੇ, ਠੱਗ ਵੀ ਹੋ ਸਕਦਾ ਹੈ। ਜੇ ਹਿੰਦੂ ਭਰਾ ਨੇ ਉਹਨਾਂ ਵਿੱਚ ਵੀ ਕੋਈ ਭਗਵੇਂ ਪਹਿਨ ਕੇ ਬੈਠ ਗਿਆ ਹੈ, ਜ਼ਰੂਰੀ ਨਹੀਂ ਸੰਤ ਹੋਵੇ। ਕਾਸ਼ ਲਿਬਾਸ ਨਾਲ ਕੋਈ ਸੰਤ ਬਣ ਜਾਂਦਾ। ਜੇ ਸਿੱਖ ਭਰਾ ਨੇ ਕੋਈ ਚਿੱਟੇ ਪਹਿਨ ਕੇ ਬੈਠ ਗਿਆ ਹੈ। ਰੰਗ ਸਾਰੇ ਆਪੋ ਆਪਣੇ ਥਾਂ ਤੇ ਬੜਾ ਮਹੱਤਵ ਰੱਖਦੇ ਨੇ, ਰੰਗਾਂ ਦੀ ਇੱਕ ਆਪਣੀ ਵਿਦਿਆ ਹੈ। ਲੇਕਿਨ ਜਿੱਥੇ ਸੱਚ ਹੋਵੇ ਉੱਥੇ ਕੂੜ ਵੀ ਉਹੀ ਪਰਦਾ ਬਣਾ ਕੇ ਆ ਜਾਂਦਾ ਹੈ। ਸਾਵਧਾਨ ਇਸ ਗੱਲ ਤੋਂ ਹੋਣ ਦੀ ਹੈ। ਇਸ ਲਈ ਸਤਿਗੁਰੂ ਜੀ ਨੇ ਇਸ ਮੂਰਖ ਨੂੰ ਜਿਹੜਾ ਅੰਨ੍ਹੇ ਵਾਹ ਚੱਲ ਪਵੇ ਪਿੱਛੇ ਲੱਗ ਕੇ, ਉਸ ਨੂੰ ਅੰਨ੍ਹਾ ਹੀ ਆਖਿਆ ਹੈ। ਤੇ ਉਹ ਰੱਬ ਨਾਲੋਂ ਟੁੱਟ ਹੀ ਜਾਏਗਾ, ਬੰਦਿਆਂ ਦਾ ਪੁਜਾਰੀ ਬਣ ਜਾਏਗਾ। ਜੋ ਭਰਮ ਵਿੱਚ ਪਾਉਂਦੇ ਨੇ ਉਹਨਾਂ ਨੂੰ ਪੂਜਣ ਵਾਲਾ ਅੰਧ ਵਿਸ਼ਵਾਸੀ ਯਕੀਨ ਜਾਣਿਓ ਅੰਧਾ ਹੈ। ਸਤਿਗੁਰੂ ਜੀ ਦਾ ਇਹ ਫੈਸਲਾ ਹੈ। ਅੰਧੇ ਇਹ ਨ ਆਖੀਅਨ ਜਿਨ ਮੁਖ ਲੋਇਣ ਨਾਹੇ, ਅੰਧੇ ਸੇਈ ਨਾਨਕਾ ਜੇ ਖਸਮਹੁ ਕੁੱਥੇ ਜਾਹੇ। ਜਿਹੜੇ ਮਾਲਕ ਤੋਂ ਟੁੱਟ ਗਏ ਉਹ ਅੰਨ੍ਹੇ ਹੀ ਨੇ। ਮਨੁੱਖ ਨੂੰ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ, ਮੂਰਖ ਨਾ ਬਣੇ। ਥੋੜ੍ਹਾ ਜਿਹਾ ਆਪਾ ਪਹਿਚਾਨਣ ਲੱਗ ਪਏ, ਮੈਂ ਕਿਧਰੇ ਭੇਡਾਂ ਦੀ ਤਰ੍ਹਾਂ ਭੇਡ ਚਾਲ ਵਿੱਚ ਤਾਂ ਨਹੀਂ ਫਸ ਰਿਹਾ। ਇੱਕ ਛੋਟੀ ਜਿਹੀ ਕਹਾਣੀ ਹੈ। ਇੱਕ ਸਕੂਲ ਦੇ ਟੀਚਰ ਨੇ ਵਿਦਿਆਰਥੀਆਂ ਨੂੰ ਪ੍ਰਸ਼ਨ ਕਰ ਦਿੱਤਾ, ਪ੍ਰਾਇਮਰੀ ਸਕੂਲ ਸੀ। ਉਸਨੇ ਸਵਾਲ ਕੀਤਾ ਭਈ ਇਹ ਦੱਸੋ, ਇੱਕ ਵਾੜੇ ਵਿੱਚ ਜਿਸ ਵਿੱਚ ਭੇਡਾਂ ਰੱਖੀਆਂ ਜਾਂਦੀਆਂ ਨੇ, ਇੱਕ ਵਾੜੇ ਵਿੱਚ 10 ਭੇਡਾਂ ਸਨ, ਉਹਨਾਂ ਵਿੱਚੋਂ ਇੱਕ ਛਾਲ ਮਾਰ ਕੇ ਵਾੜਾ ਟੱਪ ਕੇ ਬਾਹਰ ਨਿਕਲ ਗਈ। ਦੱਸੋ ਵਾੜੇ ਵਿੱਚ ਬਾਕੀ ਕਿੰਨੀਆਂ ਬਚੀਆਂ?
ਹਿਸਾਬ ਦਾ ਟੀਚਰ ਸੀ, ਉਸਨੇ ਤਾਂ ਆਪਣੇ ਵੱਲੋਂ ਸਵਾਲ ਇਉਂ ਹੀ ਪਾਇਆ ਕਿ 10 ਵਿੱਚੋਂ ਇੱਕ ਘਟਾ ਦਿੱਤਾ ਜਾਏ, ਬਾਕੀ ਕਿੰਨੇ ਬਚਣਗੇ? ਪਰ ਭੇਡਾਂ ਕੋਈ ਹਿਸਾਬ ਥੋੜ੍ਹੀ ਪੜ੍ਹਦੀਆਂ ਨੇ। ਇੱਕ ਬੱਚੇ ਨੇ, ਜਿਹਨੇ ਕਦੀ ਠੀਕ ਜਵਾਬ ਨਹੀਂ ਸੀ ਦਿੱਤਾ, ਉਹਨੇ ਸਭ ਤੋਂ ਉੱਚਾ ਹੱਥ ਉਠਾ ਲਿਆ, ਜੀ ਮੈਂ ਜਵਾਬ ਦਿਆਂਗਾ। ਅਧਿਆਪਕ ਬੜਾ ਖੁਸ਼ ਹੋਇਆ ਕਿ ਇਹ ਵੀ ਤਰੱਕੀ ਬੱਚਾ ਕਰਨ ਲੱਗ ਪਿਆ ਹੈ। ਉਸਨੇ ਪੁੱਛਿਆ, ਬੇਟਾ ਤੂੰ ਦੱਸ, 10 ਭੇਡਾਂ ਸਨ ਵਾੜੇ ਵਿੱਚ, ਇੱਕ ਟੱਪ ਕੇ ਵਾੜਿਓਂ ਬਾਹਰ ਨਿਕਲ ਗਈ, ਬਾਕੀ ਕਿੰਨੀਆਂ ਬਚੀਆਂ? ਉਸਨੇ ਆਖਿਆ, ਜੀ ਕੋਈ ਵੀ ਨਹੀਂ ਬਚੀ। ਟੀਚਰ ਨੇ ਆਖਿਆ, ਤੂੰ ਮੂਰਖ ਦਾ ਮੂਰਖ ਹੀ ਰਿਹੋਂ, ਮੈਂ ਇੱਕ ਦੀ ਗੱਲ ਕੀਤੀ ਹੈ ਕਿ ਉਹ ਵਾੜਾ ਟੱਪ ਕੇ ਬਾਹਰ ਚਲੇ ਗਈ। ਹਿਸਾਬ ਦਾ ਸਵਾਲ ਹੈ, ਬਾਕੀ ਕਿੰਨੀਆਂ ਬਚੀਆਂ 10 ਵਿੱਚੋਂ? ਉਸਨੇ ਆਖਿਆ, ਜੀ ਹਿਸਾਬ ਤੁਸੀਂ ਪੜ੍ਹਾਉਂਦੇ ਹੋਵੋਗੇ, ਅਸੀਂ ਪੜ੍ਹਦੇ ਹੋਵਾਂਗੇ, ਭੇਡਾਂ ਨਾ ਪੜ੍ਹਾਉਂਦੀਆਂ ਨੇ ਨਾ ਪੜ੍ਹਦੀਆਂ ਨੇ। ਉਹ ਤਾਂ ਕਹਾਣੀ ਹੋਰ ਹੈ, ਇੱਕ ਟੱਪ ਗਈ ਤੇ ਸਭ ਗਈਆਂ। ਜਦੋਂ ਅਸੀਂ ਭੀੜ ਵੇਖਦੇ ਹਾਂ ਪਖੰਡੀਆਂ ਦੇ ਪਿੱਛੇ ਲੱਗੀ ਹੋਈ, ਉਸ ਵੇਲੇ ਸਾਨੂੰ ਸੋਚਣ ਦੀ ਜ਼ਰੂਰਤ ਹੈ। ਜ਼ਰੂਰੀ ਨਹੀਂ ਕਿ ਜਿੱਥੇ ਭੀੜ ਵਧੇਰੇ ਹੈ ਉੱਥੇ ਸੱਚ ਹੈ। ਸਚਿਆਰ ਤਾਂ ਅਲੱਗ ਹੋ ਕੇ ਬੈਠ ਜਾਂਦੇ ਨੇ। ਖੈਰ, ਮੂਰਖਾਂ ਦੀ ਦੁਨੀਆ ਵਿੱਚ ਸਿਆਣਾ ਹੋਣਾ ਬੜੀ ਭਾਗਾਂ ਵਾਲੀ ਗੱਲ ਹੈ, ਪਰ ਹਜ਼ੂਰ ਕਹਿੰਦੇ ਨੇ, ਇੱਕ ਨਹੀਂ ਮੂਰਖ ਵੀ ਬਹੁਤ ਨੇ। ਅਸੰਖ ਮੂਰਖ ਅੰਧ ਘੋਰ, ਹਨੇਰੇ ਘੁੱਪ ਹਨੇਰੇ ਵਿੱਚ ਵਿਚਰਦੇ, ਅੱਖਾਂ ਆਪਣੀਆਂ ਖੋਲ੍ਹ ਕੇ ਸੱਚ ਵੇਖਦੇ ਨਹੀਂ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ। ਚੋਰੀਆਂ ਕਰਨ ਵਾਲਿਆਂ ਦੀ ਵੀ ਕੋਈ ਕਮੀ ਨਹੀਂ, ਦੁਨੀਆ ਵਿੱਚ ਬੜੇ ਚੋਰ ਨੇ। ਕੋਈ ਕਿਸੇ ਦਾ ਧਨ ਚੁਰਾ ਰਿਹਾ ਹੈ, ਕੋਈ ਧੋਖੇ ਨਾਲ ਰਾਜਨੀਤੀ ਵਿੱਚ ਦੂਜੇ ਦੀ ਪਦਵੀ ਚੁਰਾ ਰਿਹਾ ਹੈ। ਅਨੇਕ ਪ੍ਰਕਾਰ ਦੇ ਚੋਰ ਨੇ। ਤੇ ਚੋਰੀ ਦੀ ਵੀ ਜੇ ਆਦਤ ਪੈ ਜਾਏ ਤੇ ਵਿਗਿਆਨ, ਸਾਇੰਟੀਫਿਕ ਨਜ਼ਰੀਏ ਤੋਂ ਦੇਖੀਏ ਤਾਂ ਵਿਗਿਆਨ ਆਖਦਾ ਹੈ ਇਹ ਇੱਕ ਬਿਮਾਰੀ ਹੈ, ਚੋਰੀ ਇੱਕ ਬਿਮਾਰੀ ਹੈ। ਇਸ ਬਿਮਾਰੀ ਦਾ ਨਾਮ ਹੈ ਕਲੈਪਟੋਮੈਨੀਆ। ਕਲੈਪਟੋਮੈਨੀਆ ਦਾ ਰੋਗੀ ਬੰਦਾ ਜ਼ਰੂਰੀ ਨਹੀਂ ਕਿ ਉਸ ਨੂੰ ਕਿਸੇ ਪਦਾਰਥ ਦੀ ਲੋੜ ਵੀ ਹੋਵੇ ਤਾਂ ਹੀ ਚੁਰਾਏਗਾ। ਉਸ ਦੇ ਸਾਹਮਣੇ ਕੁਝ ਵੀ ਦਿਸ ਪਿਆ, ਉਹਦੇ ਅੰਦਰ ਇੱਕ ਭਾਵਨਾ ਉੱਠਦੀ ਹੈ ਕਿ ਕੋਈ ਦੇਖਦਾ ਤਾਂ ਹੈ ਨਹੀਂ, ਚੁੱਕ ਲੈ, ਕਿਤੇ ਕੰਮ ਆਏਗਾ, ਚੁਰਾ ਲੈਂਦਾ ਹੈ। ਇੱਕ ਮਾਈ ਨੂੰ ਚੋਰੀ ਦੀ ਆਦਤ ਪੈ ਗਈ। ਪਰਿਵਾਰ ਦੇ ਜੀਅ ਵਿਆਹ ਤੇ ਚੱਲੇ ਸਨ। ਉਹਨਾਂ ਆਖਿਆ, ਤੈਨੂੰ ਨਹੀਂ ਲੈ ਕੇ ਜਾਣਾ, ਤੂੰ ਉੱਥੇ ਵੀ ਹਟਣਾ ਨਹੀਂ। ਉਸਨੇ ਆਖਿਆ, ਮੈਂ ਨਹੀਂ ਕਰਾਂਗੀ ਚੋਰੀ, ਮੈਂ ਤੁਹਾਡੇ ਨਾਲ ਇਕਰਾਰ ਕਰਦੀ ਹਾਂ।
ਲੇਕਿਨ ਜਿਸ ਵੇਲੇ ਵਿਆਹ ਤੇ ਗਏ, ਵਾਪਸ ਮੁੜਨ ਲੱਗੇ ਤੇ ਉਹ ਕਲੈਪਟੋਮੈਨੀਆ ਦਾ ਰੋਗ ਜਾਗ ਪਿਆ। ਉਸਨੇ ਵੇਖਿਆ ਘੜੇ ਦੇ ਉੱਪਰ ਦਿੱਤਾ ਹੋਇਆ ਢੱਕਣ ਚੁੱਕ ਕੇ ਤੇ ਆਪਣੇ ਸਿਰ ਤੇ ਲਏ ਕੱਪੜੇ ਦੇ ਬੁੱਕਲ ਦੇ ਵਿੱਚ ਦੇ ਲਿਆ। ਜਿਸ ਵੇਲੇ ਘਰ ਦੀਆਂ ਔਰਤਾਂ ਉਸ ਨੂੰ ਮਿਲਣ ਲੱਗੀਆਂ, ਉਹਨੇ ਬਾਹਾਂ ਪਸਾਰੀਆਂ, ਚੱਪਣ ਡਿੱਗ ਪਿਆ। ਬੱਚਿਆਂ ਆਖਿਆ, "ਮਾਂ, ਤੂੰ ਹਟੀ ਨਹੀਂ।" ਉਹਨੇ ਆਖਿਆ, "ਕੋਈ ਨੁਕਸਾਨ ਤਾਂ ਨਹੀਂ ਕੀਤਾ, ਇੱਕ ਚੱਪਣ ਹੀ ਹੈ।" ਮਹਾਤਮਾ ਜੀ ਚੱਲੇ ਜਥਾ ਲੈ ਕੇ ਤੀਰਥ ਯਾਤਰਾ ਤੇ। ਇੱਕ ਚੋਰ ਵੀ ਸੰਗਤ ਵਿੱਚ ਆਉਂਦਾ ਸੀ। ਉਸਨੇ ਆਖਿਆ, "ਜੀ, ਮੈਂ ਵੀ ਜਾਣਾ ਚਾਹੁੰਦਾ ਹਾਂ।" ਮਹਾਤਮਾ ਜੀ ਨੇ ਕਿਹਾ, "ਤੂੰ ਨਾਲ ਜਾਏਂਗਾ, ਉੱਥੇ ਯਾਤਰੂਆਂ ਦਾ ਸਮਾਨ ਚੋਰੀ ਕਰੇਂਗਾ, ਹੋਰ ਬਿਪਤਾ ਖੜ੍ਹੀ ਕਰੇਂਗਾ, ਤੂੰ ਰਹਿਣ ਦੇ, ਤੇਰੀ ਆਦਤ ਹਟਣੀ ਨਹੀਂ।" ਉਸਨੇ ਕਿਹਾ, "ਜੀ, ਵਾਅਦਾ ਕਰਦਾ ਹਾਂ, ਮੈਂ ਯਾਤਰਾ ਦੌਰਾਨ ਚੋਰੀ ਨਹੀਂ ਕਰਾਂਗਾ।" ਮਹਾਤਮਾ ਆਖਣ ਲੱਗੇ, "ਚੰਗਾ ਫਿਰ ਚੱਲ ਪਏ।" ਰਸਤੇ ਵਿੱਚ ਪੈਦਲ ਯਾਤਰਾਵਾਂ ਸਨ ਉਹਨਾਂ ਦਿਨਾਂ ਵਿੱਚ। ਪੜਾਅ ਕੀਤਾ, ਕਿਸੇ ਸਰਾਂ ਵਿੱਚ ਰੁਕੇ। ਸਵੇਰੇ ਉੱਠੇ ਤੇ ਵੇਖਦੇ ਕੀ ਹਨ, ਕਿਸੇ ਦਾ ਕੁੜਤਾ ਨਹੀਂ ਲੱਭ ਰਿਹਾ ਅਟੈਚੀ ਵਿੱਚੋਂ, ਕਿਸੇ ਦਾ ਸਾਫਾ ਨਹੀਂ ਲੱਭ ਰਿਹਾ, ਇਹ ਅੱਡ ਅੱਡ ਚੀਜ਼ਾਂ ਗਾਇਬ ਨੇ। ਫਿਰ ਜਦੋਂ ਤਲਾਸ਼ੀ ਲੈਂਦੇ ਨੇ ਤੇ ਉਹ ਇੱਕ ਦੀ ਚੀਜ਼ ਦੂਜੇ ਦੇ ਅਟੈਚੀ ਵਿੱਚੋਂ ਮਿਲ ਜਾਂਦੀ ਹੈ, ਮਿਲ ਸਾਰੀਆਂ ਜਾਂਦੀਆਂ ਨੇ। ਮਹਾਤਮਾ ਜੀ ਸਮਝ ਗਏ ਕਿ ਕਰਾਮਾਤ ਇਸੇ ਦੀ ਹੈ। ਉਹਨਾਂ ਨੇ ਵੱਖਰਾ ਕਰਕੇ ਆਖਿਆ, "ਭਲਿਆ ਮਾਨਸਾ, ਇਹ ਕੀ ਕਰਦਾ ਹੈ?" ਉਸਨੇ ਕਿਹਾ, "ਜੀ, ਤੁਹਾਡੇ ਨਾਲ ਇਕਰਾਰ ਕੀਤਾ ਸੀ ਚੋਰੀ ਨਹੀਂ ਕਰਨੀ, ਮੈਂ ਕੀਤੀ ਵੀ ਨਹੀਂ, ਪਰ ਹੁਣ ਪ੍ਰੈਕਟਿਸ ਥੋੜ੍ਹੀ ਛੱਡ ਦੇਣੀ ਹੈ। ਇਹ ਮਹੀਨੇ ਖੰਡ ਦਾ ਸਫ਼ਰ ਹੈ ਤੀਰਥਾਂ ਦਾ, ਉਸ ਤੋਂ ਬਾਅਦ ਜਾ ਕੇ ਵੀ ਰੋਟੀ ਖਾਣੀ ਹੈ ਕਿ ਨਹੀਂ?" ਇਸ ਨੂੰ ਕਹਿੰਦੇ ਨੇ ਕਲੈਪਟੋਮੈਨੀਆ। ਇਹ ਇੱਕ ਰੋਗ ਹੈ। ਕਿਸੇ ਦੀ ਵਸਤੂ ਦੇਖੀ ਤੇ ਮਨ ਵਿੱਚ ਖਿਆਲ ਉੱਠਣ ਲੱਗ ਪੈਂਦਾ ਹੈ, ਇਹ ਚੁਰਾ ਲਵਾਂ। ਇੱਕ ਨਹੀਂ, ਅਨੇਕਾਂ ਨੇ ਐਸੇ ਵੀ ਹਰਾਮ ਦੀ ਕਮਾਈ ਖਾਂਦੇ, ਜੋ ਮੇਰਾ ਹੱਕ ਨਹੀਂ। ਤੇ ਮਾਰਨ ਪਾਹੇ ਹਰਾਮ ਮੈਂ ਹੋਏ ਹਲਾਲ ਨਾ ਜਾਏ। ਸਤਿਗੁਰੂ ਕਹਿੰਦੇ ਨੇ, ਹਰਾਮ ਦੀ ਕਮਾਈ ਵਿੱਚ ਲੱਖ ਮਸਾਲੇ ਪਾ ਲਈਂ, ਉਹਨੇ ਹਲਾਲ ਨਹੀਂ ਬਣਨਾ। ਪਰ ਦੁਨੀਆ ਵਿੱਚ ਕੋਈ ਅੰਤ ਨਹੀਂ ਬੁਰੇ ਕਰਮ ਕਰਨ ਵਾਲਿਆਂ ਦਾ ਵੀ। ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ। ਸਤਿਗੁਰੂ ਜੀ ਨੇ ਤਾਂ ਸਮਝਾਇਆ ਹੈ, ਭਾਈ, ਤੂੰ ਆਖਦਾ ਹੈ ਇਸਲਾਮ ਨੂੰ ਮੰਨਣ ਵਾਲਿਆ, ਮੈਂ ਸੂਰ ਨਹੀਂ ਖਾਂਦਾ, ਤੇ ਦੂਜੇ ਪਾਸੇ ਹਿੰਦੂ ਸਿੱਖ ਭਰਾ ਆਖਣ ਕਿ ਮੈਂ ਗਾਂ ਨਹੀਂ ਖਾਂਦਾ, ਤੇ ਪਰਾਇਆ ਹੱਕ ਖਾ ਲੈਣ ਤਾਂ ਗੁਰੂ ਨਾਨਕ ਦਾ ਫੈਸਲਾ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਮਾਰਨ ਪਾਹੇ ਹਰਾਮ ਮੈਂ ਹੋਏ ਹਲਾਲ ਨਾ ਜਾਏ।
ਦੂਜੇ ਦਾ ਹੱਕ ਜਦ ਤੂੰ ਖਾਂਦਾ ਹੈ ਤਾਂ ਤੂੰ ਧਰਮ ਤੋਂ, ਈਮਾਨ ਤੋਂ ਡਿੱਗ ਪਿਆ ਹੈ। ਪਰ ਅਨੇਕਾਂ ਨੇ, ਅਸੰਖ ਚੋਰ ਹਰਾਮਖੋਰ, ਅਸੰਖ ਅਮਰ ਕਰ ਜਾਹੇ ਜੋਰ। ਅਨੇਕਾਂ ਉਹ ਨੇ ਜਿਹੜੇ ਆਪਣਾ ਹੁਕਮ ਚਲਾਉਂਦੇ ਨੇ। ਹੁਕਮ ਚਲਾਉਣ ਦੀ ਤਾਕਤ ਮਿਲ ਜਾਏ ਚੰਗੀ ਹੈ, ਕੋਈ ਬੁਰਾਈ ਨਹੀਂ ਇਸ ਵਿੱਚ। ਚੰਗੇ ਬੰਦੇ ਪਾਸ ਇਹ ਤਾਕਤ ਹੋਵੇ ਤੇ ਉਹ ਸੰਸਾਰ ਦਾ ਭਲਾ ਵੀ ਕਰ ਸਕਦਾ ਹੈ। ਉਹ ਚੰਗੇ ਨਿਯਮ ਕਾਨੂੰਨ ਬਣਾ ਕੇ ਦੁਨੀਆ ਨੂੰ ਸਿੱਧੇ ਰਾਹ ਤੇ ਚਲਾ ਸਕਦਾ ਹੈ। ਲੇਕਿਨ ਬੜੀ ਮੁਸ਼ਕਲ ਇਹ ਹੈ ਕਿ ਜਿਸ ਪਾਸ ਤਾਕਤ ਆ ਜਾਂਦੀ ਹੈ ਥੋੜ੍ਹੀ ਵੀ, ਉਹ ਵੱਡੀ ਤਾਕਤ ਦੇ ਮਾਲਕ ਰੱਬ ਨੂੰ ਭੁੱਲ ਜਾਂਦਾ ਹੈ। ਐਸੋ ਕੋ ਉਪਜਿਓ ਜਗ ਮਾਹੀ, ਪ੍ਰਭ ਤਾ ਪਾਏ ਜਾਸ ਮਦ ਨਾਹੀ, ਜਿਹਦੇ ਅੰਦਰ ਹੰਕਾਰ ਨਾ ਆ ਜਾਏ। ਤੇ ਉਹ ਫਿਰ ਜ਼ੋਰ ਦਿਖਾਉਂਦਾ ਹੈ, ਆਪਣੀ ਤਾਕਤ ਦਿਖਾਉਂਦਾ ਹੈ। ਉਹ ਕਹਿੰਦਾ ਤਾਕਤ ਦਾ ਫਾਇਦਾ ਕੀ ਜੇ ਦਿਖਾਈ ਨਾ। ਉਹ ਲੋਕਾਂ ਤੇ ਚਲਾਉਂਦਾ ਹੈ ਤੇ ਧੱਕਾ ਕਰਦਾ ਹੈ। ਐਸੇ ਵੀ ਅਨੇਕਾਂ ਨੇ। ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹੱਤਿਆ ਕਮਾਹੇ। ਅਨੇਕਾਂ ਨੇ ਉਹ ਜਿਹੜੇ ਦੂਜਿਆਂ ਦੇ ਗਲੇ ਤੇ ਛੁਰੀ ਚਲਾਉਣ ਲੱਗਿਆਂ ਵੀ ਸੰਕੋਚ ਨਹੀਂ ਕਰਦੇ। ਕਿਸੇ ਦਾ ਹੱਕ ਖਾਣਾ ਵੀ ਛੁਰੀ ਚਲਾਉਣ ਹੀ ਹੈ। ਤੇ ਇਹ ਤਾਂ ਜਾਨ ਵੀ ਲੈ ਲੈਂਦੇ ਨੇ। ਡਾਕੂ ਲੁਟੇਰੇ ਕੀ ਕਰਦੇ ਨੇ? ਕਿਸੇ ਦੀ ਜਾਨ ਵੀ ਚਲੀ ਜਾਏ ਕੋਈ ਪਰਵਾਹ ਨਹੀਂ, ਮੇਰਾ ਉੱਲੂ ਸਿੱਧਾ ਹੋਣਾ ਚਾਹੀਦਾ ਹੈ। ਹਾਲਾਂਕਿ ਸਿਆਣਿਆਂ ਨੇ ਇਹ ਉੱਲੂ ਸਿੱਧਾ ਕਰਨਾ ਬੜਾ ਸੋਚ ਕੇ ਮੁਹਾਵਰਾ ਘੜਿਆ ਹੈ। ਉੱਲੂ ਉਹ ਹੈ ਜਿਹਨੂੰ ਦਿਨ ਵਿੱਚ ਦਿਸਦਾ ਹੀ ਨਹੀਂ। ਚਾਰ ਚੁਫੇਰੇ ਚਾਨਣ ਹੈ ਪਰ ਇਹ ਅੰਨ੍ਹਾ ਹੈ, ਇਸ ਨੂੰ ਦਿਖਾਈ ਨਹੀਂ ਦਿੰਦਾ ਕਿ ਮੈਂ ਜੇ ਚਾਰ ਛਿੱਲੜਾਂ ਦੀ ਖਾਤਰ, ਕੋਈ ਪਦਵੀ ਦੀ ਖਾਤਰ, ਚੌਧਰ ਦੀ ਖਾਤਰ ਮੈਂ ਕਿਸੇ ਦਾ ਗਲ ਵੱਢ ਰਿਹਾ ਹਾਂ, ਧੋਖਾ ਕਰ ਰਿਹਾ ਹਾਂ, ਬੈਠ ਤਾਂ ਮੈਂ ਵੀ ਨਹੀਂ ਰਹਿਣਾ, ਨਾਲ ਇਹ ਪਦਾਰਥ ਮੇਰੇ ਵੀ ਨਹੀਂ ਜਾਣੇ। ਲੇਕਿਨ ਦਿਨ ਦੀਵੀਂ ਵੀ ਉਹ ਅੰਨ੍ਹਾ ਹੋਇਆ ਹੋਇਆ ਹੈ। ਆਪਣਾ ਉੱਲੂ ਸਿੱਧਾ ਕਰਨ ਲਈ ਦੂਜੇ ਦੀ ਜਾਨ ਦਾ ਦੁਸ਼ਮਣ ਵੀ ਬਣ ਜਾਂਦਾ ਹੈ। ਕੋਈ ਕੰਸ ਜਿਸ ਨੂੰ ਇਹ ਦੱਸ ਦਿੱਤਾ ਜਾਏ ਤੇਰਾ ਭਣੇਵਾਂ ਤੈਨੂੰ ਮਾਰੇਗਾ, ਉਹ ਸਕੀ ਭੈਣ ਨੂੰ, ਭਣੋਈਏ ਨੂੰ ਉਮਰ ਭਰ ਲਈ ਕੈਦ ਵਿੱਚ ਰੱਖ ਲੈਂਦਾ ਹੈ। ਲੇਕਿਨ ਕੁਦਰਤ ਦੇ ਕਰਿਸ਼ਮੇ ਨੂੰ ਕੋਈ ਟਾਲ ਸਕਿਆ ਹੈ? ਅਨੇਕਾਂ ਨੇ ਐਸੇ ਲੋਕ ਗਲੀ ਗਲੀ ਮਿਲ ਜਾਣਗੇ ਜਿਹੜੇ ਦੂਜੇ ਦਾ ਗਲਾ ਵੱਢ ਕੇ ਵੀ ਆਪਣਾ ਘਰ ਪੂਰਾ ਕਰਨ ਤੋਂ ਸੰਕੋਚ ਨਹੀਂ ਕਰਦੇ। ਤੇ ਘਰ ਪੂਰਾ ਇੰਜ ਕਦੀ ਕਿਸੇ ਦਾ ਵੀ ਨਹੀਂ ਹੋਇਆ। ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ। ਪਾਪ ਹੈ ਬੁਰਾ ਕਰਮ ਜਿਸ ਵਿੱਚ ਦੂਜੇ ਦਾ ਨੁਕਸਾਨ ਮਨੁੱਖ ਕਰ ਰਿਹਾ ਹੈ ਆਪਣੇ ਫਾਇਦੇ ਦੀ ਖਾਤਰ। ਤੇ ਫਾਇਦਾ ਇਹ ਥੋੜ੍ਹ ਚਿਰਾ ਹੈ, ਸਦਾ ਰਹਿਣ ਵਾਲਾ ਨਹੀਂ। ਪਰ ਪਾਪ ਵੀ ਕਿਆ ਚੀਜ਼ ਹੈ? ਗੁਰਬਾਣੀ ਅੰਦਰ ਬਚਨ ਆਇਆ ਹੈ, ਪਾਪ ਬੁਰਾ ਹੈ ਤਾਂ ਬੁਰਾ, ਪਰ ਪਾਪੀ ਨੂੰ ਪੁੱਛੋ, ਪਾਪ ਬੁਰਾ ਪਾਪੀ ਕੋ ਪਿਆਰਾ, ਉਸ ਨੂੰ ਚੰਗਾ ਲੱਗਦਾ ਹੈ। ਪਾਪ ਲੱਧੇ ਪਾਪੇ ਪਾਸਾਰਾ, ਇਹ ਪਾਪਾਂ ਦੀਆਂ ਹੀ ਪੰਡਾਂ ਬੰਨ੍ਹੀ ਤੁਰਿਆ ਜਾਂਦਾ ਹੈ। ਸਤਿਗੁਰੂ ਕਹਿੰਦੇ ਨੇ, ਇਉਂ ਨਹੀਂ, ਜ਼ਿੰਦਗੀ ਦਾ ਸੁਧਾਰ ਤਾਂ ਹੋਰ ਢੰਗ ਨਾਲ ਹੋਣਾ ਹੈ। ਪਰਹਰ ਪਾਪ ਪਛਾਣੈ ਆਪ, ਨਾ ਤਿਸ ਸੋਗ ਵਿਜੋਗ ਸੰਤਾਪ। ਆਪਾ ਪਹਿਚਾਣ, ਜੋ ਕਰਮ ਕਰ ਰਿਹਾ ਹੈ ਉਹ ਚੰਗਾ ਵੀ ਹੈ, ਜੇ ਬੁਰਾ ਹੈ ਤਾਂ ਛੱਡ ਦੇ। ਪਰ ਅਨੇਕਾਂ ਨੇ ਜਿਹੜੇ ਪਾਪ ਕਰਮਾਂ ਵਿੱਚ ਹੀ ਲੱਗੇ ਹੋਏ ਹਨ, ਦੂਜਿਆਂ ਦਾ ਦਿਲ ਦੁਖਾਉਂਦੇ ਨੇ, ਦੂਜਿਆਂ ਦਾ ਹੱਕ ਚੁਰਾਉਂਦੇ ਨੇ, ਬੁਰਾਈਆਂ ਕਰਦੇ ਨੇ। ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ। ਅਸੰਖਾਂ ਨੇ ਉਹ ਗਿਣਤੀਓਂ ਪਰੇ ਜਿਹੜੇ ਕੂੜ ਦੀ ਦੁਨੀਆ ਵਿੱਚ ਹੀ ਗ੍ਰਸੇ ਹੋਏ ਹਨ, ਕੂੜਿਆਰ। ਉਹਨਾਂ ਦੀਆਂ ਕੁਝ ਨਿਸ਼ਾਨੀਆਂ ਨੇ। ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਜੇ ਕੋਈ ਸੱਚ ਬੋਲੇ, ਕੂੜਿਆਰ ਨੂੰ ਭੈੜਾ ਲੱਗਦਾ ਹੈ, ਝੂਠ ਵਾਲੇ ਨੂੰ ਭੈੜਾ ਹੀ ਲੱਗੇਗਾ। ਤੇ ਇਸ ਕੂੜ ਦੇ ਭਰੇ ਮਨੁੱਖ ਦੀ ਦੂਜੀ ਨਿਸ਼ਾਨੀ ਇਹ ਹੁੰਦੀ ਹੈ, ਇਹ ਕਠੋਰ ਚਿੱਤ ਹੋਵੇਗਾ, ਪੱਥਰ ਦਿਲ। ਜਿਨ ਕੇ ਚਿੱਤ ਕਠੋਰ ਹੈ, ਸੇ ਬਹਿ ਨ ਸਤਿਗੁਰ ਪਾਸ। ਕਿਉਂ ਨਹੀਂ ਬਹਿੰਦੇ ਸਤਿਗੁਰੂ ਦੇ ਪਾਸ? ਉੱਥੈ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਉੱਥੇ ਸੱਚ ਵਰਤਣਾ ਹੈ ਤੇ ਇਹਨਾਂ ਨੂੰ, ਕੂੜਿਆਰਾਂ ਨੂੰ ਸੱਚ ਦੇ ਕੋਲ ਜਾ ਕੇ ਤਾਂ ਗਮੀਆਂ ਹੀ ਮਹਿਸੂਸ ਹੁੰਦੀਆਂ ਨੇ, ਉਦਾਸੀਆਂ ਹੀ ਆ ਜਾਂਦੀਆਂ ਨੇ। ਉਹ ਜੇ ਬਹਿਣਾ ਵੀ ਪੈ ਜਾਏ ਤਾਂ ਸਤਿਗੁਰੂ ਦਾ ਫਰਮਾਨ ਹੈ, ਉਹ ਇਹ ਵਲ ਛਲ ਕਰ ਝੱਤ ਕੱਢ ਦੇ, ਫਿਰ ਜਾਏ ਬਹਿ ਕੂੜਿਆਰਾਂ ਪਾਸ। ਤੇ ਫਿਰ ਜਾ ਕੇ ਕੂੜਿਆਰਾਂ ਦੇ ਕੋਲ ਫਿਰ ਬੈਠਦੇ ਨੇ। ਵਿੱਚ ਸੱਚੇ ਕੂੜ ਨਾ ਗੱਡਈ, ਮਨ ਵੇਖੋ ਕੋ ਨਿਰਜਾਸ। ਕੂੜਿਆਰ ਕੂੜਿਆਰੀ ਜਾਏ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਸੱਚ ਦੇ ਸੋਮੇ ਦੇ ਪਾਸ ਤਾਂ ਸਚਿਆਰਾਂ ਨੇ ਹੀ ਬੈਠਣਾ ਹੈ, ਪਰ ਅਨੇਕਾਂ ਨੇ ਐਸੇ ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਛ, ਜਿਨ੍ਹਾਂ ਦੀ ਬੋਲੀ ਵੀ ਭੈੜੀ ਹੈ, ਮਲ ਭਖਦੇ ਨੇ, ਭੈੜਾ ਹੀ ਖਾਂਦੇ ਨੇ, ਭੈੜਾ ਹੀ ਬੋਲਦੇ ਨੇ। ਮਲ ਭਖ ਖਾਹੇ, ਗੰਦਗੀ ਖਾਣ ਵਾਲੇ। ਅਸੰਖ ਮਲੇਛ ਮਲ ਭਖ ਖਾਹੇ, ਅਸੰਖ ਨਿੰਦਕ ਸਿਰ ਕਰਹਿ ਭਾਰ। ਨਾਨਕ ਨੀਚ ਕਹੈ ਵਿਚਾਰ। ਸਤਿਗੁਰੂ ਕਹਿੰਦੇ ਨੇ, ਮੈਂ ਤਾਂ ਨਿਮਾਣਾ ਹਾਂ, ਨੀਚ ਹਾਂ। ਸਤਿਗੁਰੂ ਦੀ ਨਿਮਰਤਾ ਤਾਂ ਇੰਨੀ ਹੈ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਤੇ ਅੱਗੇ ਆਖਿਆ, ਜਿੱਥੈ ਨੀਚ ਸਮਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ਼।
ਉੱਥੇ ਤੇਰੀਆਂ ਰਹਿਮਤਾਂ ਬਰਸ ਜਾਂਦੀਆਂ ਨੇ, ਜਿੱਥੇ ਨੀਵਿਆਂ ਨੂੰ ਵੀ ਮਾਣ ਮਿਲਦਾ ਹੈ। ਹਜ਼ੂਰ ਕਹਿੰਦੇ ਨੇ, ਮੈਂ ਨੀਚ ਇੱਕ ਵਿਚਾਰ ਦੀ ਗੱਲ ਕਰਦਾ ਹਾਂ, ਤੇ ਉਹ ਇਹ ਹੈ ਕਿ ਅਨੇਕਾਂ ਨੇ ਚੋਰ ਜਾਰ, ਅਨੇਕਾਂ ਨੇ ਬੁਰਾਈਆਂ ਕਰਨ ਵਾਲੇ, ਅਨੇਕਾਂ ਨੇ ਨਿੰਦਕ, ਅਸੰਖ ਨਿੰਦਕ, ਉਹ ਵੀ ਅਣਗਿਣਤ ਨੇ। ਸਿਰ ਕਰਹਿ ਭਾਰ, ਆਪਣੇ ਸਿਰ ਤੇ ਦੂਜਿਆਂ ਦਾ ਬੋਝ ਚੁੱਕ ਲੈਂਦੇ ਨੇ। ਕਬੀਰ ਜੀ ਦਾ ਇੱਕ ਬੜਾ ਪਿਆਰਾ ਸ਼ਬਦ ਹੈ, ਉਹਨਾਂ ਨੇ ਸੱਦਾ ਦਿੱਤਾ, ਨਿੰਦੋ ਨਿੰਦੋ ਲੋਗ ਮੋ ਕੋ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਤਾਰੀ। ਸ਼ਬਦ ਲੰਮਾ ਹੈ, ਪਰ ਅੰਤ ਵਿੱਚ ਉਹਨਾਂ ਫੈਸਲਾ ਇਉਂ ਦਿੱਤਾ, ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਨਿੰਦਕ ਸਾਡਾ ਭਲਾ ਹੀ ਕਰ ਜਾਂਦਾ ਹੈ। ਗੁਰੂ ਜੀ ਐਫ ਬੜਾ ਵੱਡਾ ਫਕੀਰ ਹੋਇਆ ਹੈ ਪੱਛਮ ਦਾ। ਉਸਨੇ ਆਖਿਆ, ਮੈਂ ਛੋਟਾ ਸਾਂ ਜਦ ਮੇਰੇ ਪਿਤਾ ਦੀ ਮੌਤ ਹੋ ਗਈ। ਬਾਬੇ ਦੀ ਜਿਸ ਵੇਲੇ ਮੌਤ ਹੋਣ ਲੱਗੀ, ਉਹਨੇ ਆਖਿਆ, ਮੈਂ ਤੈਨੂੰ ਇੱਕ ਗੱਲ ਸਮਝਾਉਣੀ ਚਾਹੁੰਦਾ ਹਾਂ, ਹੋਰ ਮੇਰੇ ਪਾਸ ਦੇਣ ਲਈ ਕੁਝ ਨਹੀਂ, ਪਰ ਇੱਕ ਸਿੱਖਿਆ ਹੈ ਪੱਲੇ ਬੰਨ੍ਹ ਲਈਂ। ਜਿਸ ਵੇਲੇ ਤੈਨੂੰ ਕੋਈ ਬੁਰਾ ਆਖੇ, ਤੇਰੀ ਨਿੰਦਿਆ ਕਰੇ, ਤੈਨੂੰ ਪਤਾ ਲੱਗੇ, ਜਵਾਬ ਨਾ ਦੇਈਂ। ਇੱਕ ਹਫ਼ਤਾ ਭਰ ਘਰੇ ਧਿਆਨ ਨਾਲ ਸੋਚੀਂ, ਕਿਧਰੇ ਇਹ ਬੁਰਾਈ ਤੇਰੇ ਅੰਦਰ ਹੈ ਤਾਂ ਨਹੀਂ। ਜੇ ਹੈ ਤੇ ਉਸ ਦਾ ਜਾ ਕੇ ਧੰਨਵਾਦ ਕਰੀਂ, ਤੂੰ ਧਿਆਨ ਦਿਵਾਇਆ ਹੈ, ਸੱਚਮੁੱਚ ਮੇਰੇ ਅੰਦਰ ਉਹ ਬੁਰਾਈ ਸੀ, ਮੈਂ ਦੂਰ ਕਰਾਂਗਾ। ਤੇ ਜੇ ਕੋਈ ਅਕਾਰਣ ਹੀ ਕਹਿ ਰਿਹਾ ਹੈ, ਤੇਰੇ ਅੰਦਰ ਉਹ ਬੁਰਾਈ ਹੈ ਨਹੀਂ, ਫਿਰ ਜਵਾਬ ਦੇਣ ਦੀ ਵੀ ਲੋੜ ਨਹੀਂ। ਨਿੰਦਕਾਂ ਨਾਲ ਉਲਝੀਦਾ ਨਹੀਂ। ਪਰ ਅਨੇਕਾਂ ਲੋਕ ਨੇ ਜਿਹੜੇ ਨਿੰਦਿਆ ਕਰਨ ਵਿੱਚ ਹੀ ਲੀਨ ਹਨ, ਉਹਨਾਂ ਨੂੰ ਇਸੇ ਦਾ ਹੀ ਸਵਾਦ ਆਉਂਦਾ ਹੈ। ਪਰ ਹਜ਼ੂਰ ਨੇ ਬਾਣੀ ਵਿੱਚ ਆਖਿਆ, ਚੋਰ, ਜਾਰ, ਜੁਆਰ ਤੇ ਬੁਰਾ, ਅਣਹੋਂਦਾ ਭਾਰ, ਨਿੰਦਕ ਸਿਰ ਧਰਾ। ਇਹ ਚੋਰ, ਜਾਰ ਤੇ ਜੁਆਰੀਏ ਨਾਲੋਂ ਵੀ ਭੈੜਾ ਹੈ। ਨਿੰਦਾ ਕਰਨ ਦੀ ਕਲਾ ਵੀ ਇੱਕ ਪੁਰਾਣੇ ਪਿੰਡਾਂ ਦੇ ਅਨਪੜ੍ਹ ਬਜ਼ੁਰਗ ਸਿਖਾਇਆ ਕਰਦੇ ਸਨ ਕਿ ਬੜੀ ਅਜੀਬ ਹੈ। ਕੋਈ ਰਿਸ਼ਤਾ ਕਰਨ ਵਾਲੇ ਆਏ ਕਿਸੇ ਮੁੰਡੇ ਨੂੰ, ਉਹਨਾਂ ਗੁਆਂਢੀਆਂ ਨੂੰ ਪੁੱਛ ਲਿਆ ਵੀ ਇਹ ਲੜਕਾ ਕਿਸ ਤਰ੍ਹਾਂ ਦਾ ਹੈ, ਅਸੀਂ ਰਿਸ਼ਤਾ ਕਰਨਾ ਚਾਹੁੰਦੇ ਹਾਂ ਆਪਣੀ ਬੱਚੀ ਦਾ। ਤੇ ਉਹ ਸੀ ਨਿੰਦਕ ਭਾਵਨਾ ਵਾਲਾ ਜਿਸ ਨੂੰ ਪੁੱਛ ਲਿਆ। ਉਸਨੇ ਆਖਿਆ, ਜੀ ਬੜੀ ਚੰਗੀ ਗੱਲ ਹੈ, ਜ਼ਰੂਰ ਕਰੋ, ਜੇ ਰਿਸ਼ਤਾ ਹੋ ਗਿਆ ਤਾਂ ਮਿਰਗੀ ਵੀ ਹਟ ਜਾਏਗੀ। ਉਹਨਾਂ ਆਖਿਆ, ਬੱਚੇ ਨੂੰ ਮਿਰਗੀ ਪੈਂਦੀ ਹੈ? ਉਸਨੇ ਆਖਿਆ, ਨਹੀਂ ਨਹੀਂ। ਨਿੰਦਾ ਕਰਨ ਵਾਲਾ ਆਖਦਾ, ਨਹੀਂ ਨਹੀਂ, ਸਦਾ ਨਹੀਂ ਪੈਂਦੀ, ਜਿਸ ਦਿਨ ਜ਼ਿਆਦਾ ਸ਼ਰਾਬ ਪੀ ਲਵੇ ਉਦੋਂ ਦੌਰਾ ਪੈਂਦਾ ਹੈ। ਅੱਛਾ, ਸ਼ਰਾਬੀ ਵੀ ਹੈ? ਉਹਨਾਂ ਆਖਿਆ, ਜੀ ਤੁਸੀਂ ਕਿਉਂ ਚਿੰਤਾ ਕਰਦੇ ਹੋ, ਸ਼ਰਾਬ ਕਿਤੇ ਰੋਜ਼ ਥੋੜ੍ਹੀ ਪੀਂਦਾ ਹੈ, ਜਿਸ ਦਿਨ ਕਿਤੇ ਚੰਗਾ ਚੋਰੀ ਦਾ ਮਾਲ ਹੱਥ ਲੱਗ ਜਾਏ ਤਾਂ ਪੀਂਦਾ ਹੈ।
ਇਉਂ ਗੱਲ ਵਧਾਈ ਗਏ, ਰਿਸ਼ਤੇ ਵਾਲੇ ਰਾਹ ਵਿੱਚੋਂ ਮੁੜ ਗਏ। ਇਹ ਨਿੰਦਕ ਦਾ ਕੰਮ ਹੈ, ਪਰ ਨਿੰਦਾ ਵਿੱਚੋਂ ਕਦੀ ਕਿਸੇ ਨੇ ਖੱਟਿਆ ਕੁਝ ਨਹੀਂ। ਸਤਿਗੁਰੂ ਕਹਿੰਦੇ ਨੇ ਅਨੇਕਾਂ ਲੋਕ ਇਸੇ ਕੰਮ ਹੀ ਲੱਗੇ ਨੇ। ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੈ ਵਿਚਾਰ। ਵਿਚਾਰ ਦੀ ਗੱਲ ਸਤਿਗੁਰੂ ਕਹਿੰਦੇ ਨੇ ਮੈਂ ਤੁਹਾਨੂੰ ਦੱਸ ਰਿਹਾ। ਵਾਰਿਆ ਨ ਜਾਵਾਂ ਏਕ ਵਾਰ, ਮੈਂ ਇੱਕ ਵਾਰੀ ਵੀ ਤੈਥੋਂ ਕੁਰਬਾਨ ਜਾਣ ਦੇ ਕਾਬਿਲ ਨਹੀਂ, ਮੇਰੀ ਸਮਰੱਥਾ ਨਹੀਂ ਸਦਕੇ ਹੋ ਸਕਾਂ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹਦਾ ਮਤਲਬ ਇਹ ਨਹੀਂ ਕਿ ਕੂੜਿਆਰਾਂ ਨੂੰ ਦੇਖ ਕੇ ਮੈਂ ਨਫ਼ਰਤ ਕਰਨ ਲੱਗ ਪਵਾਂ, ਰਜ਼ਾ ਇਹ ਵੀ ਤੇਰੀ ਹੀ ਹੈ। ਜੋ ਤੈਨੂੰ ਭਾਉਂਦਾ ਹੈ ਉਹੀ ਕੰਮ ਚੰਗਾ ਹੈ। ਮੇਰੀ ਜ਼ਿੰਦਗੀ ਦਾ ਤਾਂ ਮਕਸਦ, ਮੇਨ ਆਦਰਸ਼ ਇਹੀ ਹੈ, ਉਹ ਕੰਮ ਕਰਾਂ ਜਿਹੜਾ ਤੈਨੂੰ ਭਾ ਜਾਏ। ਹਰ ਮਨੁੱਖ ਨੂੰ ਇਹੀ ਆਦਰਸ਼ ਬਣਾ ਲੈਣਾ ਚਾਹੀਦਾ ਹੈ। ਜੋ ਕਰਮ ਕਰੋ ਉਸ ਬਾਰੇ ਸੋਚੋ, ਇਹ ਰੱਬੀ ਦਰਗਾਹ ਵਿੱਚ ਪ੍ਰਵਾਨ ਚੜ੍ਹੇਗਾ। ਅਗਰ ਉਹ ਚੰਗਾ ਹੈ ਤਾਂ ਜ਼ਰੂਰ ਕਰੋ, ਬੁਰਾ ਹੈ ਤਾਂ ਉਸ ਤੋਂ ਬਚ ਜਾਓ। ਜੋ ਤੁਧ ਭਾਵੈ ਸਾਈ ਭਲੀ ਕਾਰ, ਉਹੀ ਕੰਮ ਚੰਗਾ ਹੈ ਜੋ ਤੈਨੂੰ ਭਾ ਜਾਏ। ਤੂੰ ਸਦਾ ਸਲਾਮਤ ਨਿਰੰਕਾਰ। ਹੇ ਅਕਾਲ ਪੁਰਖ, ਮੋਹ ਮਾਇਆ ਤੋਂ ਰਹਿਤ ਪ੍ਰਭੂ, ਤੂੰ ਸਦਾ ਕਾਇਮ ਰਹਿਣ ਵਾਲਾ ਹੈ, ਆਪਣੇ ਚਰਨਾਂ ਨਾਲ ਜੋੜ ਲੈ। ਸੋ ਇੰਨੀ ਕੁ ਵਿਚਾਰ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਖਿਮਾ ਕਰ ਦੇਣੀਆਂ। ਆਪ ਜੀ ਜਿੱਥੇ ਖੁਦ ਵੀਡੀਓ ਦੇਖਦੇ ਹੋ, ਉੱਥੇ ਆਪਣੇ ਪੂਰੇ ਸਰਕਲ ਵਿੱਚ ਸ਼ੇਅਰ ਵੀ ਕਰੋ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ। ਹੌਲੀ ਹੌਲੀ ਗਿਣਤੀ ਵੱਧ ਰਹੀ ਹੈ। ਜੋ ਵੀ ਸਬਸਕ੍ਰਾਈਬ ਕਰ ਰਹੇ ਨੇ, ਮੈਂ ਬਹੁਤ ਧੰਨਵਾਦੀ ਹਾਂ। ਵਿਸ਼ੇਸ਼ ਤੌਰ ਤੇ ਜਿਨ੍ਹਾਂ ਯਤਨ ਕੀਤਾ ਹੈ, ਮੈਂ ਅੰਤ ਵਿੱਚ ਜ਼ਰੂਰ ਧੰਨਵਾਦ ਕਰਨਾ ਚਾਹੁੰਦਾ ਹਾਂ। ਦਿੱਲੀ ਨਿਵਾਸੀ ਔਰ ਵਰਲਡ ਦੇ ਬੈਸਟ ਜੋ ਇਲੂਜਨਿਸਟ ਨੇ, ਉਹਨਾਂ ਵਿੱਚੋਂ ਇੱਕ ਸ਼੍ਰੀ ਰਾਜ ਕੁਮਾਰ ਜੀ ਨੇ ਬੜਾ ਉੱਦਮ ਕੀਤਾ ਹੈ ਕਿ ਪਾਖੰਡ ਦਾ ਖੰਡਨ ਕਰਨ ਵਾਸਤੇ ਜਿੱਥੇ ਉਹ ਆਪ ਸ਼ੋਅ ਕਰਦੇ ਨੇ, ਉੱਥੇ ਉਹ ਗੁਰਬਾਣੀ ਦੇ ਪ੍ਰਚਾਰ ਵਿੱਚ ਵੀ ਰੱਜ ਕੇ ਹਿੱਸਾ ਪਾ ਰਹੇ ਨੇ। ਬਹੁਤ ਧੰਨਵਾਦੀ ਹਾਂ ਬਾਕੀਆਂ ਨੇ ਵੀ ਜਿਨ੍ਹਾਂ ਨੇ ਸ਼ੇਅਰ ਕੀਤਾ, ਚੈਨਲ ਸਬਸਕ੍ਰਾਈਬ ਕੀਤਾ, ਕਥਾ ਸਰਵਣ ਕੀਤੀ, ਬਹੁਤ ਧੰਨਵਾਦ। ਭੁੱਲਾਂ ਖਿਮਾ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।